ਸਤਿ ਸ੍ਰੀ ਅਕਾਲ ਜੀ ਮਾਨਯੋਗ Bhagwant Mann ਜੀ। ਆਹ ਦੇਖੋ ਜੀ, ਬੰਦੇ ਸਾਊਦੀ ਅਰਬ ਦੇ ਵਿੱਚ ਜੋ ਕਿ ਆਲਾਮਰ ਵਾਲਿਆਂ ਨੇ ਫਸਾਏ ਹੋਏ ਆ ਜੀ। ਢਾਈ ਢਾਈ ਮਹੀਨੇ ਤੋਂ ਇਹ ਮੁੰਡਿਆਂ ਨੂੰ ਕੋਈ ਰੋਟੀ ਨਹੀਂ, ਕੋਈ ਖਰਚਾ ਪਾਣੀ ਨਹੀਂ, ਕੋਈ ਪੈਸਾ ਨਹੀਂ ਮਿਲ ਰਿਹਾ। ਠੀਕ ਹੈ ਜੀ। ਮੇਨ ਇਹਨਾਂ ਦਾ ਏਜੰਟ ਹੈਗਾ ਆਲਾਮਰ ਵਾਲੇ, ਠੀਕ ਆ, ਜਿਹਨਾਂ ਨੂੰ 2.5 ਮਹੀਨੇ ਤੋਂ ਕੋਈ ਸੈਲਰੀ ਨਹੀਂ, ਕੋਈ ਕੁਛ ਨਹੀਂ ਬੰਬੇ ਤੋਂ।
ਬੰਬੇ ਤੋਂ।
ਇਹ Bhagwant Mann ਜੀ, ਬੇਨਤੀ ਹੈ ਤੁਹਾਨੂੰ ਕਿ ਇਹ ਸਾਰੇ ਮੁੰਡਿਆਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਠੀਕ ਹੈ ਜੀ। ਇਹ ਰੈਂਟ ਦੀ ਇੱਥੇ ਕੰਪਨੀ ਆ ਅਲ ਮਹਾਰਾ, ਜਿਹਦੇ ਵਿੱਚ ਆ ਕੇ ਜੀ ਇਹ ਸਾਰੇ ਮੁੰਡੇ ਫਸੇ ਹੋਏ ਆ। 24 ਮੁੰਡੇ ਆ ਜੀ ਸਾਰੇ, ਜਿਨ੍ਹਾਂ ਨੂੰ ਆ ਕੇ ਇੱਥੇ ਕੋਈ ਪੈਸਾ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਰੋਟੀ ਪਾਣੀ ਦਾ ਅਰੇਂਜਮੈਂਟ ਨਹੀਂ। ਆਹ ਦੇਖ ਲਓ ਜੀ, ਇਹ ਤੁਹਾਡੇ 'ਤੇ ਸਾਰਿਆਂ ਨੂੰ ਆਸ ਹੈ ਜੀ। ਪਲੀਜ਼ ਇਹਨਾਂ ਦੀ ਹੈਲਪ ਕੀਤੀ ਜਾਵੇ, ਮੈਡਮ ਸੁਸ਼ਮਾ ਸਵਰਾਜ ਜੀ ਨਾਲ ਗੱਲ ਕੀਤੀ ਜਾਵੇ।
ਹਾਂਜੀ, ਮਾਨਯੋਗ Bhagwant Mann ਜੀ, ਸਾਡੀ ਬੇਨਤੀ ਆ ਜੀ। ਆ ਵੇਖੋ, ਬੰਦੇ ਸਾਰੇ ਇਕੱਠੇ ਹੋ ਕੇ ਇੱਥੇ ਬੈਠੇ ਆ ਜੀ। ਸਾਨੂੰ ਵੱਖੋ ਵੱਖ ਏਜੰਟਾਂ ਨੇ ਅਲਵਤਨੀਆਂ ਦੇ ਵਿੱਚ ਭੇਜਿਆ ਸੀਗਾ। ਅਲਵਤਨੀਆਂ ਦਾ ਨਾਂ ਲੈ ਕੇ ਸਾਰਿਆਂ ਕੋਲ 1.5-1.5 ਲੱਖ ਰੁਪਈਆ ਲੈ ਕੇ ਤੇ ਸਾਨੂੰ ਇੱਥੇ ਸਾਊਦੀ ਅਰਬ ਕੰਮ ਵਾਸਤੇ ਭੇਜਿਆ ਸੀ। ਤੇ ਸਾਨੂੰ ਇੱਥੇ ਇਹਨਾਂ ਨੇ ਬੰਦੇ ਜਿਹੜੇ ਰੈਂਟਲ ਤੇ ਕੰਮ ਕਰਾਉਂਦੇ ਆਏ, ਇਹ ਬੰਦੇ ਗਾੜੀ ਕੰਪਨੀਆਂ ਨੂੰ ਬੰਦੇ ਸਪਲਾਈ ਕਰਦੇ, ਸਪਲੇਅਰ ਕੋ ਭੇਜਤਾ। ਤੇ ਸਪਲੇਅਰ ਕਹਿੰਦਾ ਜੀ ਸਾਡੇ ਕੋਲ ਹੁਣ ਕੰਮ ਨਹੀਂ ਹੈਗਾ ਕੋਈ ਵੀ, 2.5 ਮਹੀਨੇ ਸਾਨੂੰ ਹੋ ਗਏ ਆ, ਨਾ ਇਹਨੇ ਕੋਈ ਖਰਚਾ ਦਿੱਤਾ ਵਾ, ਨਾ ਇਹਨੇ ਕੋਈ ਸਾਨੂੰ ਤਨਖਾਹ ਦਿੱਤੀ, ਨਾ ਕੰਮ ਦਿੱਤਾ ਵਾ। ਹੁਣ ਸਾਨੂੰ ਕਹਿੰਦਾ ਵਾ ਵੀ ਜੇ ਤੁਸੀਂ ਵਾਪਸ ਜਾ ਰਹੇ ਜੇ ਤੇ ਤੁਸੀਂ ਸਾਨੂੰ 6500 ਰਿਆਲ ਇੱਧਰ ਦਾ ਦਿਓ ਤੇ ਇੱਕ ਆਪਣੀ ਟਿਕਟ ਲਓ ਤੇ ਫੇਰ ਜਾਓ। ਸਾਡੇ ਕੋਲ ਤੇ ਖਰਚੇ ਜੋਗਾ ਪੈਸਾ ਨਹੀਂ ਜੀ, ਅਸੀਂ ਕਿੱਥੋਂ 6500 ਰਿਆਲ ਇਹਨਾਂ ਨੂੰ ਦੇਣਾ ਵਾ? ਤੁਸੀਂ ਭਗਵੰਤ ਮਾਨ ਸਿੰਘ ਜੀ, ਤੁਸੀਂ ਅੱਗੇ ਵੀ ਬਹੁਤ ਜ਼ਿਆਦਾ ਬੰਦਿਆਂ ਨੂੰ ਇਦਾਂ ਮੁਸ਼ਕਲਾਂ ਚੋਂ ਕੱਢਿਆ ਵਾ। ਅਸੀਂ ਤੁਹਾਡੇ ਗਾੜੀ ਹੱਥ ਜੋੜ ਕੇ ਸਾਰੇ ਬੰਦੇ ਬੇਨਤੀ ਕਰਨੇ ਆ ਜੀ, ਤੁਸੀਂ ਮੈਡਮ ਸੁਸ਼ਮਾ ਸਵਰਾਜ ਜੀ ਨਾਲ ਗੱਲ ਕਰਕੇ ਤੇ ਸਾਡਾ ਕੋਈ ਹੱਲ ਕਰੋ ਜੀ। ਅਸੀਂ ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ ਜੀ।
ਇਹ ਸਾਰੇ ਬੰਦਿਆਂ ਦਾ ਜੀ 1.5-1.5 ਲੱਖ ਰੁਪਈਆ ਏਜੰਟਾਂ ਨੂੰ ਦੇ ਕੇ ਆਏ ਆ ਜਿੰਨੇ ਬੰਦੇ ਆ, ਤੇ ਮਾਰਾ ਦੇ ਵਿੱਚੋਂ 1.5 ਲੱਖ ਰੁਪਈਆ ਇਹਨਾਂ ਨੂੰ ਘਰ ਨੂੰ ਜਾਣ ਦਾ ਦੇ ਰਹੇ ਆ, ਜਿਨ੍ਹਾਂ ਦੇ ਸਾਰਿਆਂ ਦੇ ਪਾਸਪੋਰਟ ਜ਼ਬਤ ਕੀਤੇ ਆ ਇਹਨਾਂ ਨੇ। ਕਿਸੇ ਦੇ ਮੁੰਡੇ ਦੇ ਕੋਲ ਕੋਈ ਪਾਸਪੋਰਟ ਨਹੀਂ, ਕੋਈ ਸੁਣਵਾਈ ਨਹੀਂ ਇਹਨਾਂ ਦੀ, ਕੋਈ ਕੁਛ ਨਹੀਂ ਹੋ ਰਿਹਾ ਜੀ। ਸਾਰੇ ਆ ਦੇਖੋ ਪਰੇਸ਼ਾਨੀ 'ਚ ਆ, ਰਾਤ ਨੂੰ 2 ਵਜੇ ਰੋਟੀ ਮਿਲਦੀ ਆ। ਠੀਕ ਆ ਜੀ। ਆ ਇੱਕ ਰੂਮ ਦਿੱਤਾ ਆ, ਇਹਦੇ ਵਿੱਚ ਇੰਨੇ ਮੁੰਡੇ ਆ ਜੀ।
ਅੱਛਾ, ਦਿਖਾ ਦੇ।
ਆਹ ਦੇਖ ਲਓ, ਆਹ ਖਾਣਾ ਆ ਜੀ ਜਿਹੜਾ ਸਾਨੂੰ ਦੇ ਰਹੇ ਆ, ਕਿਸੇ ਨੇ ਨਹੀਂ ਖਾਧਾ। ਇੱਕ ਰੂਮ ਦੇ ਵਿੱਚ ਆਹ ਦੇਖੋ।
ਇੱਕ ਰਾਤ ਦਾ, ਇੱਕ ਦਿਨ ਦਾ।
ਠੀਕ ਆ ਜੀ। ਰਾਤ ਨੂੰ 2 ਵਜੇ ਉੱਠਣ ਕੇ ਜਾਣਾ ਪੈਂਦਾ ਆ। ਆਹ ਰੂਮ ਦੇ ਵਿੱਚ ਇੰਨੇ ਬੰਦੇ ਛੱਡੇ ਆ, ਦੇਖੋ ਥੱਲੇ ਗੱਦੇ ਲਾਏ ਆ, ਸਾਰੇ ਥੱਲੇ ਪਏ ਆ।
ਅਰੇ।
ਠੀਕ ਆ ਜੀ।
ਭਗਵੰਤ ਸਿੰਘ ਜੀ ਮਹਾਰਾਜ, ਸਾਡੀ ਹੱਥ ਜੋੜ ਕੇ ਬੇਨਤੀ ਆ ਜੀ, ਤੁਸੀਂ ਸਾਡਾ ਕੋਈ ਨਾ ਕੋਈ ਹੱਲ ਕਰੋ। ਸਾਨੂੰ ਤੁਹਾਡੇ ਤੇ ਪੂਰੀ ਉਮੀਦ ਆ ਜੀ, ਅਸੀਂ ਤਾਂ ਤੁਹਾਨੂੰ ਇਹ ਰਿਕੁਐਸਟ ਕਰਨੇ ਆ ਜੀ। ਸਾਨੂੰ ਪਤਾ ਜੀ ਹੋਰ ਕਿਸੇ ਨੇ ਸਾਡੀ ਗੱਲ ਸੁਣਨੀ ਨਹੀਂ ਸੁਣਨੀ। ਭਗਵੰਤ ਸਿੰਘ ਜੀ, ਅਸੀਂ ਤੁਹਾਡੇ ਗਾੜੀ ਫੇਰ ਦੁਬਾਰਾ ਸਾਰੇ ਬੰਦਿਆਂ ਵੱਲੋਂ ਹੱਥ ਜੋੜ ਕੇ ਬੇਨਤੀ ਕਰਨੇ ਆ ਵੀ ਤੁਸੀਂ ਸਾਡਾ ਜ਼ਰੂਰ ਕੋਈ ਹੱਲ ਕਰੋ ਤੇ ਸਾਨੂੰ ਆਪੋ ਆਪਣੇ ਘਰੀ ਪਹੁੰਚਾ ਦਿਓ। ਇੱਥੇ ਕੰਮ ਨਹੀਂਗਾ ਮਿਲਣਾ ਜੀ। ਕੰਮ ਇਹਨਾਂ ਕੋਲ, ਇਹ ਕਹਿੰਦੇ ਜੀ ਸਾਡੇ ਕੋਲ ਕੰਮ ਹੈ ਨਹੀਂਗਾ, ਜਦੋਂ ਵੀ ਕੰਮ ਹੋਊਗਾ ਉਦੋਂ ਤੁਹਾਨੂੰ ਦੇਵਾਂਗੇ। ਓਨਾ ਚਿਰ ਅਸੀਂ ਨਾ ਤੁਹਾਨੂੰ ਕੋਈ ਪੈਸਾ ਦੇਣਾ ਵਾ ਤੇ ਨਾ ਤੁਹਾਨੂੰ ਕੋਈ ਅਸੀਂ ਤਨਖਾਹ ਦੇ ਸਕਦੇ ਆ। ਤੇ ਤੁਸੀਂ ਕਰੋ ਕਿਰਪਾ ਜੀ।
ਔਰ ਸਾਨੂੰ ਉਹਨੇ ਜਦੋਂ ਭੇਜਿਆ ਸੀ ਇੰਡੀਆ ਤੋਂ, ਉਹਨੇ ਸਾਨੂੰ 1700 ਰੁਪਏ ਸੈਲਰੀ ਤੇ ਬੋਲ ਕੇ ਭੇਜਿਆ ਸੀ। ਇਹਨਾਂ ਨੇ ਇਹ ਵੀ ਕਿਹਾ ਵੀ ਜਦੋਂ ਤੁਹਾਨੂੰ ਪੁੱਛਾਂਗੇ ਏਅਰਪੋਰਟ ਤੇ 1700 ਸੈਲਰੀ ਦੱਸਿਓ, ਔਰ ਇੱਥੇ ਆ ਕੇ ਸਾਡੀ 1100 ਪਲੱਸ 200 ਲਾਈਏ ਜੀ। ਮਿਹਰਬਾਨੀ ਕਰਕੇ ਸਾਡਾ ਕੋਈ ਮਸਲਾ ਕਰੋ ਜੀ।
ਕੋਈ ਨਾ ਕੋਈ ਇਹ ਮੁੰਡਿਆਂ ਦਾ ਸਰ ਤੁਹਾਡੇ ਤੇ ਆਸ ਹੈ ਇਹਨਾਂ ਨੂੰ, ਠੀਕ ਆ ਜੀ। ਹੋਰ ਪੰਜਾਬ ਦੇ ਵਿੱਚ ਕਿਤੇ ਸੁਣਵਾਈ ਨਹੀਂ ਹੋ ਰਹੀ। ਜਿਹੜੇ ਏਜੰਟਾਂ ਦੇ ਥਰੂ ਆਏ ਆ, ਸਾਰਿਆਂ ਦੇ ਘਰ ਦੇ ਉਹਨਾਂ ਕੋਲ ਜਾ ਰਹੇ ਆ, ਕੋਈ ਹੱਲ ਨਹੀਂ ਹੋ ਰਿਹਾ। ਕੋਈ ਏਜੰਟ ਕੁਛ ਕਹਿ ਰਿਹਾ, ਕੋਈ ਕੁਛ। ਅਸੀਂ ਫੋਨ ਕਰਦੇ ਹਾਂ, ਨਾ ਫੋਨ ਉਠਾ ਰਹੇ ਆ, ਸਵਿੱਚ ਬੰਦ ਆ ਸਾਰਿਆਂ ਦੇ। ਅਤੇ ਇੱਕ ਤੁਹਾਡੇ 'ਤੇ ਆਸ ਹੈ ਜੀ ਇਹਨਾਂ ਨੂੰ। ਬਸ ਤੁਸੀਂ ਕਿਰਪਾ ਕਰਕੇ ਇਹਨਾਂ ਸਾਰਿਆਂ ਦਾ ਹੱਲ ਕਰੋ। ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ।